ਟਰੈਕਟਰ ਦੇ ਨਾਲ ਟਰੈਕਟਰ ਫ੍ਰੀ ਦਿੱਤਾ ਜਾਣਾ ਵਾ ਜੀ, ਟਰੈਕਟਰ ਨਾਲ ਟਰੈਕਟਰ ਫ੍ਰੀ। ਇਹ ਟਰੈਕਟਰ ਜਿਹੜਾ ਦਿੱਤੇ ਜਾਣੇ ਜੀ, ਜਗਰਾਵਾਂ ਏਜੰਸੀ ਦੇ ਵਿੱਚ ਖੜੇ ਆ ਮੈਸੀ ਫਰਗਿਊਸਨ ਵੱਲੋਂ। Massey Ferguson ਜਗਰਾਵਾਂ ਦੇ ਵਿੱਚ ਬ੍ਰਾਂਚ ਆ ਇਹਨਾਂ ਦੀ। ਤੁਸੀਂ ਬ੍ਰਾਂਚ ਦੇਖ ਲਓ। ਮੋਬਾਈਲ ਨੰਬਰ 99147 52465। ਵੈਸੇ ਸਕਰੀਨ ਦੇ ਉੱਤੇ ਵੀ ਨੰਬਰ ਚਲਾ ਦਿੱਤਾ ਜਾਣਾ ਵਾ। ਜਿਹੜਾ ਰੋਡ ਹੈ ਮੋਗੇ ਆਉਂਦਾ, ਇਧਰਲਾ ਪਾਸਾ ਮੋਗਾ ਫਿਰੋਜ਼ਪੁਰ ਰੋਡ, ਮੋਗਾ ਫਿਰੋਜ਼ਪੁਰ ਲੁਧਿਆਣਾ ਰੋਡ ਆ ਜੀ ਇਹ। ਤੇ ਇੱਧਰ ਹੀ ਸਾਡਾ ਆ ਗਿਆ ਜੀ ਲੁਧਿਆਣਾ ਮੁੱਲਾਂਪੁਰ, ਠੀਕ ਆ ਜੀ। ਜਿਹੜਾ ਲੁਧਿਆਣਿਓਂ ਆਊਗਾ, ਇਹ ਜਗਰਾਵਾਂ ਵਾਲਾ ਸ਼ੇਰਪੁਰਾ ਚੌਂਕ ਵੱਜਦਾ, ਜਗਰਾਵਾਂ ਸ਼ਹਿਰ ਦੇ ਵਿੱਚ, ਜਗਰਾਵਾਂ ਤਹਿਸੀਲ ਆ ਜੀ, ਉੱਥੇ ਇਹ ਸ਼ੇਰਪੁਰਾ ਚੌਂਕ ਵੱਜਦਾ। ਉਹ ਪੁਲ ਟੱਪ ਕੇ ਆਉਣਾ ਤਾਂ ਇਹ ਚਾਹੇ ਟੱਪ ਕੇ ਆ ਜਿਓ, ਉੱਥੋਂ ਯੂ ਟਰਨ ਪਿੱਛੋਂ ਲੈ ਕੇ ਆ ਜਿਓ ਪੰਪ ਦੇ ਕੋਲ ਨੂੰ, ਚਾਹੇ ਮੋਗੇ ਵਾਲੇ ਪਾਸੇ ਸਿੱਧਾ ਆਉਂਦਾ ਸਿੱਧਾ ਲੰਘ ਆਉਣਾ, ਫਿਰ ਸਿੱਧਾ ਖੱਬੇ ਪਾਸੇ ਹੀ ਇਹ ਬ੍ਰਾਂਚ ਆ ਜਾਣੀ। ਟਰੈਕਟਰ ਨਾਲ ਟਰੈਕਟਰ ਫ੍ਰੀ ਦਿੱਤਾ ਜਾਣਾ, ਸਿਰਫ 10-12 ਦਿਨ ਦੀ ਸਕੀਮ ਆ ਇਹ। ਤੇ ਚਾਹੇ ਉਹ ਪੁਲ ਸ਼ੇਰਪੁਰੇ ਚੌਂਕ ਵਾਲਾ ਪੁਲ ਚੜ੍ਹਨਾ ਚਾਹੇ ਨਹੀਂ ਚੜ੍ਹਨਾ, ਚਾਹੇ ਥੱਲੇ ਦੀ ਰੋਂਗ ਸਾਈਡ ਹੋ ਕੇ ਸਰਵਿਸ ਰੋਡ ਫੜ ਲਿਓ। ਜਿਹੜਾ ਬੰਦਾ ਮੁੱਲਾਂਪੁਰ ਵਾਲੀ ਸਾਈਡ ਤੋਂ ਜਿਹੜਾ ਆਊਗਾ ਜੀ, ਮੁੱਲਾਂਪੁਰ ਲੁਧਿਆਣੇ ਵਾਲੇ ਫਿਰੋਜ਼ਪੁਰ ਰੋਡ, ਮੁੱਲਾਂਪੁਰ ਫਿਰੋਜ਼ਪੁਰ ਰੋਡ, ਉੱਥੇ ਇਹ ਟਰੈਕਟਰ ਬ੍ਰਾਂਚ ਖੜੀ ਆ। ਟਰੈਕਟਰ ਜਿਹੜਾ ਮਰਜ਼ੀ ਲੈ ਲਓ, ਫੀਚਰਾਂ ਨਾਲ ਭਰਤੇ ਟਰੈਕਟਰ ਨਵੇਂ ਤੋਂ ਨਵੇਂ, ਜਿਹੜਾ ਮਰਜ਼ੀ ਟਰੈਕਟਰ ਲੈ ਲਿਓ ਜੀ। ਜਿੰਨੇ ਵੀ ਪਤਵੰਤੇ ਸੱਜਣ ਵੀਡੀਓ ਦੇਖ ਰਹੇ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਹੋਈ ਆ ਤੇ ਉਹਨੂੰ ਟਰੈਕਟਰ, ਉਹ ਵੀਡੀਓ ਦੇਖ ਕੇ ਟਰੈਕਟਰ 4-5 ਬੁੱਕ ਹੋ ਚੁੱਕੇ ਆ। 4-5 ਟਰੈਕਟਰ ਪਹਿਲਾਂ ਬੁੱਕ ਹੋ ਚੁੱਕੇ ਆ ਜੀ ਤੇ ਦੁਬਾਰਾ ਫੇਰ ਅੱਜ ਆਏ ਆ ਵੀ ਸਕੀਮ 5-4 ਦਿਨ ਦੀ, 10 ਦਿਨ ਦੀ ਰਹਿ ਗਈ ਤਕਰੀਬਨ। ਬਸ ਟਰੈਕਟਰ ਹੁਣ ਬੁੱਕ ਕਰਵਾ ਦਿਓ, ਇੱਕ ਦੋ ਦਿਨਾਂ ਤੱਕ ਟਰੈਕਟਰ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਬੁੱਕ ਕਰਵਾ ਕੇ। ਫੀਚਰ ਨਾਲ ਆ ਬਹੁਤ ਭਰਤੇ, ਡਿਸਟ੍ਰੀਬਿਊਟਰ ਆਹ ਦੂਜਾ ਲਾਤਾ, ਡਿਸਟ੍ਰੀਬਿਊਟਰ ਵਗੈਰਾ, ਲੈਫਟ ਮੈਸੀ ਵਗੈਰਾ, ਇਹਨਾਂ ਦੀ 26-2600, 25-2500 ਕਰ ਦਿੱਤੀ ਗਈ ਹੈ, ਚਾਹੇ 9563 ਆ ਚਾਹੇ 9500 ਆ। ਇਹ 50 HP ਦੇ ਵਿੱਚ ਆ। ਜੇ ਆਪਾਂ 9563 ਲੈਂਦੇ ਆ ਤਾਂ ਜੀ ਉਹ ਫਿਰ ਉਹ 63 HP ਦੇ ਵਿੱਚ ਆ ਜਾਂਦਾ ਵਾ। ਟਰੈਕਟਰ ਬਹੁਤ ਸੋਹਣੇ ਕਰਤੇ, ਟਾਇਰ ਟੱਪੇ ਪੂਰੇ ਵਧੀਆ, MRF company tyre ਟੱਪੇ ਆ। ਚੇਂਜਰ ਦੇ ਵਿੱਚ ਲਾਤਾ, ਜਾਣੀ ਕਿ ਵੀ ਇਹ ਸ਼ਟਲ ਲੀਵਰ ਦੇ ਵਿੱਚ ਕਰਤੇ, ਲੋ ਨੂੰ ਹੋਰ ਜ਼ਿਆਦਾ ਲੋ ਕਰਦਾ, ਹਾਈ ਗੇਅਰ ਨੂੰ ਹੋਰ ਜ਼ਿਆਦਾ ਹਾਈ ਕਰਦਾ। ਇਹ ਟਰੈਕਟਰ 2 ਵੀਲ ਦੇ ਵਿੱਚ ਵੀ ਕਰਤਾ, ਜਿਹੜੇ ਵੀਰ ਭਰਾ ਨੇ 2 ਵੀਲ ਚਲਾਉਣਾ 2 ਵੀਲ ਦੇ ਵਿੱਚ ਵੀ ਮਿਲ ਜੂਗਾ 9500। ਤੇ ਇਹਨਾਂ ਟਰੈਕਟਰ ਨਾਲ ਟਰੈਕਟਰ ਫ੍ਰੀ, ਗੱਡੀ ਵੀ ਮਿਲ ਜੂਗੀ। ਆ ਸਕੀਮਾਂ ਨੇ ਸਾਰੀਆਂ, ਗੱਡੀਆਂ ਵੀ ਮਿਲ ਜਾਣਗੀਆਂ, ਗੋਹਾ ਦਾ ਟਰੈਪ ਵੀ ਮਿਲੂ, AC ਵੀ ਮਿਲਣਗੇ। ਇਹ ਨਹੀਂ ਹੈਗਾ ਵੀ ਇੱਕ ਇੱਕ ਪ੍ਰਾਈਸ ਆ, 5-5 10-10 ਪ੍ਰਾਈਸ ਨੇ, ਠੀਕ ਆ ਜੀ। ਮੋਟਰਸਾਈਕਲ ਵੀ ਨੇ, ਗੱਡੀਆਂ ਵੀ ਆ ਦੋ, ਲੱਕੀ ਟਰੈਕ ਜਾਣੀ ਕਿ ਡਰਾ ਕੱਢੇ ਜਾਣਗੇ। ਬਾਕੀ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ ਆ, ਸਾਰਾ ਕੁਝ ਕਰਦੇ ਆ ਗੱਲਬਾਤ। ਆਹ ਦੇਖੋ ਟਰੈਕਟਰ, ਆਹ ਛੋਟੇ ਟਰੈਕਟਰਾਂ ਉੱਤੇ ਸਕੀਮ ਚੱਲਦੀ ਆ। ਜੇ ਆਪਾਂ ਹੁਣ ਲੈਂਦੇ ਆ ਤਾਂ ਆਹ ਟਰੈਕਟਰ ਜੇ ਛੋਟੇ ਲੈਂਦੇ ਆ ਤਾਂ 2,80,000 ਰੁਪਏ ਦਾ।
ਫੋਨ ਵਗੈਰਾ, LCDਆਂ, ਫਰਿੱਜਾਂ, ਕਾਰ, ਮੋਟਰਸਾਈਕਲਾਂ ਦੇ ਨਿੱਕਲ ਕੇ ਸਾਰੇ ਟਰੈਕਟਰਾਂ ਮਿਲਣਗੇ। 241 ਆ ਗਿਆ। 241 ਤੁਹਾਨੂੰ ਪਤਾ ਚਾਰ ਗੇਅਰਾਂ ਦੇ ਵਿੱਚ ਹੀ ਆਉਂਦਾ ਇਹ, ਤੇ ਲੋ ਤੇ ਹਾਈ ਦੇ ਵਿੱਚ ਆ ਗਿਆ। ਇਹਦੇ ਲੋ ਤੇ ਹਾਈ ਗੇਅਰ ਆਹ ਉਰੇ ਲੱਗਿਆ ਹੋਇਆ। ਬਾਕੀ ਟਰੈਕਟਰ ਸਿੰਪਲ ਆ। ਟਰੈਕਟਰ ਵਿਕਰੀ ਦੇ ਵਿੱਚ ਬਹੁਤ ਵਧੀਆ ਤੇ ਚਲਾਵੇ ਦੇ ਵਿੱਚ ਬਹੁਤ ਸੋਹਣਾ। ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ। ਖੜਾਵਾ ਦੇਖੋ ਟਰੈਕਟਰ ਦਾ ਕਿੰਨਾ ਜ਼ਿਆਦਾ ਸੋਹਣਾ ਵਾ ਇਹਦਾ। ਇਹ 9500 ਟੂ ਵੀਲ ਦੇ ਵਿੱਚ ਆ। ਇਹਦਾ ਫੀਚਰ ਬੜੇ ਤਗੜੇ ਕਰਤੇ, ਗੇਅਰ ਦੇ ਵਿੱਚ ਫੀਚਰ ਬੜਾ ਵਧੀਆ ਇਹਦਾ 9500 ਦਾ। ਟੂ ਵੀਲ ਦੇ ਵਿੱਚ ਇਹਨੂੰ ਅਪੋਲੋ ਦੇ ਟਾਇਰ, ਦੂਜੇ ਨੂੰ MRF ਦੇ ਸੀ 95 63 ਨੂੰ, 9500 ਨੂੰ ਜਿਹੜਾ 4x4 ਦੇ ਵਿੱਚ ਜਿਹੜਾ ਆਉਂਦਾ। ਇਹਦਾ ਵਾ ਗੇਅਰਾਂ ਦੀ ਆਹ ਚੱਕਰ ਆ, ਦੇਖੋ, ਇੱਕ ਆਹ ਗੇਅਰ ਆ ਇਹਦੇ ਥੱਲੇ ਪਾਸੇ ਲੱਗਿਆ ਹੋਇਆ ਆਹ ਜਿੱਥੇ E ਤੇ N ਲਿਖੀ ਹੋਈ ਆ ਨਾ। ਜੇ ਆਪਾਂ ਇਹਨੂੰ ਗਾਂਹ ਨੂੰ ਗਾਂਹ ਕਰਾਂਗੇ ਗੇਅਰ ਨੂੰ ਤਾਂ ਟਰੈਕਟਰ ਨੇ ਤੁਰਨਾ ਨਹੀਂ, ਟਰੈਕਟਰ ਨੇ ਗਾਂਹ ਤੁਰਨਾ ਹੀ ਨਹੀਂ ਹੈ। ਇਹਨੂੰ ਜੇ ਆਪਾਂ ਪਿੱਛੇ ਕਰਤਾ ਟਰੈਕਟਰ ਖੜਾ ਰਹੂਗਾ। ਜਿਵੇਂ ਮੰਨ ਲਓ ਉਹਨੂੰ PTO ਚਲਾਉਂਦੇ ਜਾਂ ਕਿਤੇ ਹੋਰ ਪਾਸੇ ਚਲਾਉਂਦੇ, ਖੜਾ ਵਾ ਟਰੈਕਟਰ, ਤਾਂ ਗੇਅਰ ਕੱਢ ਦਿਓ, ਬੱਚਿਆਂ ਦੀ ਵੀ ਸੇਫਟੀ ਵੀ ਆ ਤੇ PTO ਵਾਸਤੇ ਵੀ। ਬਾਕੀ ਆਹ ਸ਼ਟਲ ਲੀਵਰ ਹੋ ਗਿਆ, ਇੱਕ ਗੇਅਰ ਹੋ ਗਿਆ, ਦੋ ਹੋ ਗਏ ਤੇ ਤੀਜਾ ਲੋ ਤੇ ਹਾਈ ਵਾਲਾ ਤੇ ਚੌਥਾ ਉਹ ਗੇਅਰ ਹੋ ਗਿਆ। ਇਹ ਚਾਰ ਗੇਅਰ ਹੋ ਗਏ ਇਹਦੇ, ਚਾਰ ਗੇਅਰ, ਚਾਰ ਗੇਅਰਾਂ ਦੇ ਵਿੱਚ ਆ ਇਹ ਟਰੈਕਟਰ। ਬਾਕੀ ਪਾਇਦਾਨ ਵਗੈਰਾ ਵੱਡਾ ਇਹਦਾ, ਵਧੀਆ ਖੁੱਲ੍ਹਾ ਡੁੱਲਾ ਟਰੈਕਟਰ ਆ। ਟਰੈਕਟਰ ਚਲਾਵੇ ਦੇ ਵਿੱਚ ਸੋਹਣਾ, ਬ੍ਰੇਕ ਬਰੂਕ ਬਹੁਤ ਵਧੀਆ ਟਰੈਕਟਰਾਂ ਦੇ ਇਹਨਾਂ ਦੇ। ਰੈਸਟ ਕਪੈਸਿਟੀਆਂ ਇਹਨਾਂ ਦੇ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਰੈਸਟ ਕਪੈਸਿਟੀਆਂ ਟਰੈਕਟਰਾਂ ਦੀਆਂ ਵਧਾਤੀਆਂ ਇਹਨਾਂ ਦੀਆਂ। ਫਿਰ ਆ 2 ਆ 4x4 ਦੇ ਵਿੱਚ ਆ ਗਿਆ 254। ਇਹਦੇ ਨਾਲ ਇੱਕ ਬੌਸ ਵੀ ਆਉਂਦਾ ਜਿਹਨੂੰ ਆਪਾਂ 8055 ਕਹਿ ਦਿੰਦੇ ਆ, ਉਹ ਵੀ ਟਰੈਕਟਰ ਇਹਨਾਂ ਦਾ ਆਉਂਦਾ ਵਾ। ਆਹ 9500 ਫੇਰ ਆ ਗਿਆ 4x4 ਦੇ ਵਿੱਚ, ਤੇ ਇਹਦਾ ਲੀਵਰ ਵਗੈਰਾ ਆਹ ਵਾ। ਇਹ ਵੀ 50 HP ਦੇ ਵਿੱਚ, 49 HP ਦੇ ਵਿੱਚ ਹੀ ਆਉਂਦਾ ਵਾ। ਯਾਨੀ ਕਿ ਵੀ ਉਹ ਜਿਹੜਾ ਉਹ 9500 ਆ, ਉਹ ਆ ਜਿਹੜਾ ਮੰਨ ਕੇ ਚਲੋ ਆਹੀ 9500 ਲਾ ਲੈਂਦੇ 4x4 ਦਾ, ਇਹ 55 HP ਦੇ ਵਿੱਚ ਆ। ਵੈਸੇ ਤਾਂ ਇਹ ਕਾਪੀ ਦੇ ਉੱਤੇ ਇਹਦੀ 49.5 ਲਿਖੀ ਹੋਈ ਆ, ਪਰ ਵੈਸੇ ਇਹ 55 ਵਾ, ਕਿਉਂਕਿ CRD ਦਾ ਕਰਕੇ ਫਿਰ ਕਾਪੀ ਦੇ ਉੱਤੇ 49.5 ਲਿਖਣਾ ਪੈਂਦਾ। ਜ਼ੋਰ ਜ਼ੋਰ ਟਰੈਕਟਰ ਇਹ 55 ਜਿੰਨਾ ਹੀ ਮਾਰ ਜਾਂਦੇ ਆ। ਪਾਵਰ ਪੂਰ ਬਹੁਤ ਜ਼ਿਆਦਾ, ਜ਼ੋਰ ਬਹੁਤ ਆ ਇਹਨਾਂ ਦੇ ਵਿੱਚ। ਇਹ ਵੀ ਸ਼ਟਲ ਲੀਵਰ ਦੇ ਵਿੱਚ ਹੀ ਆ। ਆਹ ਤਾਂ 254 DI ਆ, 4x4 ਆ ਇਹ। ਇਹ ਲੋ ਹਾਈ ਮੀਡੀਅਮ ਦੇ ਵਿੱਚ ਆ ਗਿਆ। ਉਹ 4x4 ਦਾ ਗੇਅਰ ਆ ਗਿਆ, ਇਹ ਲੋ ਹਾਈ ਮੀਡੀਅਮ ਦੇ ਵਿੱਚ ਆ ਗਿਆ। ਤੇ ਇੱਧਰ ਚਾਰ ਗੇਅਰ ਆ, ਇੱਧਰ ਕਰਤੇ 241 ਵਾਂਗੂ ਚਾਰ ਗੇਅਰ, ਤੇ ਦੂਜੇ ਦੇ 9500 ਦੇ ਆਉਂਦੇ ਆ ਤਿੰਨ। ਤੇ ਬਾਕੀ ਆ ਸ਼ਟਲ ਲੀਵਰ ਤਾਂ ਇਹਦਾ ਹੀ ਹੈਗਾ ਹੀ ਹੈਗਾ ਇਹਦੇ। ਇਹ ਸ਼ਟਲ ਲੀਵਰ ਯਾਨੀ ਕਿ ਵੀ ਅੱਧਾ, ਡੇਢ, ਸਵਾ ਡੇਢ ਆਏ ਹੋ ਜਾਂਦਾ। ਇਹ ਲੋ ਨੂੰ ਹੋਰ ਜ਼ਿਆਦਾ ਲੋ ਕਰ ਦਿੰਦਾ, ਹਾਈ ਨੂੰ ਜ਼ਿਆਦਾ ਹਾਈ ਹੋਰ ਕਰ ਦਿੰਦਾ। ਇਹ ਸਿਸਟਮ ਹੈ। ਇਹਦੇ ਵਿੱਚ PTO ਵੀ ਡਬਲ ਆਉਂਦੀ ਆ, PTO ਵੀ ਡਬਲ ਆਉਂਦੀ ਆ, ਯਾਨੀ ਕਿ ਸਲੋ ਸਲੋ ਚੱਕਣ ਵਾਲੀ PTO ਵੀ ਆਉਂਦੀ ਆ, ਲਾਈਵ PTO ਵੀ, ਗਰਾਊਂਡ PTO ਵੀ ਆ, ਯਾਨੀ ਕਿ ਚੱਕੇ ਨਾਲ ਵੀ ਘੁੰਮਦੀ ਆ।
ਲਗਾਤਾਰ ਵੀ ਚੱਲਦੀ ਆ, ਰਿਵਰਸ ਵੀ ਚੱਲਦੀ ਆ। ਉੱਦਾਂ ਸਿਸਟਮ ਆ ਪੀਟੀਓ ਦੇ ਵਿੱਚ। ਜਿਹੜਾ ਇਹ 9500 ਆ, ਇਹ 4x4 ਵਾਲਾ, ਇਹ 2 ਵੀਲ ਦੇ ਵਿੱਚ ਵੀ ਮਿਲ ਜਾਂਦਾ ਵਾ। ਬਾਕੀ ਸਕੀਮ ਸਾਰਿਆਂ ਨਾਲ ਹੀ ਆ, ਸਕੀਮ ਜਿਹੜਾ ਮਰਜ਼ੀ ਲਓ। ਇਹ ਇਕੱਲਾ ਲੋ ਤਿਹਾਈ ਆ ਤੇ ਇੱਧਰ ਇਹਦੇ ਗੇਅਰ ਤਿੰਨ ਨੇ। ਆਹ ਦੇਖੋ, ਜਿਹੜਾ 254 ਉਹ ਚਾਰ ਗੇਅਰਾਂ ਵਾਲਾ, 241 ਵੀ ਚਾਰ ਗੇਅਰਾਂ ਵਾਲਾ, ਸ਼ਟਲ ਲੀਵਰ ਸਾਰਿਆਂ ਦੇ ਵਿੱਚ ਹੀ ਆ। ਟਰੈਕਟਰ ਸਾਰੇ ਹੀ ਖੜਾਏ ਦੇ ਵਿੱਚ ਸੋਹਣੇ ਲੱਗਦੇ ਇਹਨਾਂ ਦੇ, ਸਮਾਰਟ ਟਰੈਕਟਰ ਕਰਤੇ ਆ। ਬਾਕੀ weight ਵਗੈਰਾ ਇਹਨਾਂ ਦੇ ਨਾਲ 35 ਕਿਲੋ ਦੇ weight ਨਾਲ ਇਹਦੇ ਪਾਏ ਹੋਏ ਆ ਟਰੈਕਟਰ ਦੇ। ਆ 9500 2 ਵੀਲ ਦੇ ਨਾਲ ਆ ਜਿਹੜਾ। 9524 ਦੇ ਫਰੰਟ ਟਾਇਰ, ਬਾਕੀ weight ਵਗੈਰਾ ਮੂਹਰੇ ਵੀ ਪਾਏ ਹੋਏ ਬੰਪਰ ਦੇ ਨਾਲ। ਜਿਹੜਾ ਮਰਜ਼ੀ ਟਰੈਕਟਰ ਲੈ ਲਿਓ। ਜਿਵੇਂ 80 95 ਟਰੈਕਟਰ ਲੈਣਾ ਵਾ, ਜਿਹਨੂੰ ਆਪਾਂ ਬੌਸ ਕਹਿ ਦਿੰਦੇ ਆ, 80 95 ਟਰੈਕਟਰ ਵੀ ਮਿਲ ਜੂਗਾ, 241, ਠੀਕ ਹੈ। ਫਿਰ ਆਹ 9500 2 ਵੀਲ ਦੇ ਵਿੱਚ, ਆਹ 254 4 ਵੀਲ ਦੇ ਵਿੱਚ, ਡਾਇਨਾ ਸਮਾਰਟ, ਇੱਕ ਡਾਇਨਾਮੈਕਸ ਵੀ ਆਉਂਦੇ ਆ, ਸਮਾਰਟ ਸੀਰੀਜ਼ ਆ ਇਹ। ਬਾਕੀ ਇਹਨਾਂ ਦੇ ਇਹ ਆ ਵੀ ਲੈਫਟ ਲੂਫਟ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਦੀ, ਲੈਫਟ ਬਹੁਤ ਵਧੀਆ ਇਹਨਾਂ ਦੀ, ਲੀਵਰ ਲੂਵਰ ਬਹੁਤ ਜ਼ਿਆਦਾ ਸਮੂਥ ਆ ਇਹਨਾਂ ਲੀਵਰ ਇਹਨਾਂ ਦਾ ਬਹੁਤ ਜ਼ਿਆਦਾ ਸਮੂਥ ਹੁੰਦਾ ਇਹਨਾਂ ਦਾ। ਲੈਫਟ ਚੱਕਣ ਦੇ ਵਿੱਚ ਬਹੁਤ ਵਧੀਆ ਇਹ, ਝਟਕਾ ਨਹੀਂ ਮਾਰਦੀ ਲੈਫਟ ਜ਼ਿਆਦਾ, ਮਾੜੀ ਮਾੜੀ ਹੌਲੀ ਹੌਲੀ ਲੈਫਟ ਚੱਕੀ ਜਾਓ, ਜਿਵੇਂ ਮਰਜ਼ੀ ਜਾਓ, ਜਿੱਥੇ ਮਰਜ਼ੀ ਖੜ੍ਹਾ ਲਓ ਲੈਫਟ ਨੂੰ। ਇਹ ਨਹੀਂ ਹੈਗਾ ਵੀ ਇੱਥੋਂ ਮਾੜੀ ਹਿਲਾਈ ਤੇ ਗਾਂਹ ਚਲੀ ਜਾਓ ਜਾਂ ਥੱਲੇ ਚਲੀ ਜਾਓ, ਜਿੱਥੇ ਲੀਵਰ ਲੱਗਾ ਤਾਂ ਉੱਥੇ ਹੀ ਰੁਕ ਜਾਣੀ ਆ ਇਹ। ਇੰਨਾ ਵਧੀਆ ਲੈਫਟ ਸਿਸਟਮ ਇਹਨਾਂ ਦਾ ਹੈਗਾ ਵਾ, ਝਟਕਾ ਝੁਟਕਾ ਜਮਾਂ ਨਹੀਂ ਮਾਰਦੀ ਲੈਫਟ ਇਹਨਾਂ ਦੀ। ਜਿਹੜਾ ਮਰਜ਼ੀ ਟਰੈਕਟਰ ਲੈ ਲਿਓ ਇਹਨਾਂ ਦਾ। ਟਰੈਕਟਰ ਚਲਾਵੇ ਦੇ ਵਿੱਚ ਸਾਰੇ ਸੋਹਣੇ ਆ, ਵਧੀਆ ਨੇ। ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ, ਵੈਸੇ ਤੁਹਾਨੂੰ ਇੱਕ ਬੋਰਡ ਦੇ ਉੱਤੋਂ ਦਿਖਾਤਾ ਨੰਬਰ। ਆਹ ਦੇਖੋ ਟਰੈਕਟਰ ਖੜ੍ਹੇ ਕਿੰਨੇ ਸੋਹਣੇ ਲੱਗਦੇ, ਆਪਾਂ ਦੂਰੋਂ ਦੇਖਦੇ ਹਾਂ। ਜਗਰਾਵਾਂ ਦੇ ਵਿੱਚ ਟਰੈਕਟਰ ਨਾਲ ਟਰੈਕਟਰ ਫਰੀ, ਗੱਡੀ ਵੀ ਨਾਲ ਮਿਲੂਗੀ, ਏਸੀ ਵਗੈਰਾ ਜੋ ਮਰਜ਼ੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਜਗਰਾਵਾਂ ਸ਼ਹਿਰ, ਜਗਰਾਵਾਂ ਤਹਿਸੀਲ, ਲੁਧਿਆਣਾ ਜ਼ਿਲ੍ਹਾ, ਮੋਗੇ ਤੋਂ ਫਿਰੋਜ਼ਪੁਰ ਰੋਡ, ਲੁਧਿਆਣਾ ਫਿਰੋਜ਼ਪੁਰ ਰੋਡ ਜਿਹਨੂੰ ਆਪਾਂ ਕਹਿ ਦਈਏ, ਮੋਗਾ ਹਾਈਵੇ ਵੱਡਾ ਰੋਡ ਜਿਹੜਾ ਸਿੱਧਾ ਫਰੀਦਕੋਟ ਨੂੰ ਜਾਂਦਾ, ਲੁਧਿਆਣਾ ਫਰੀਦਕੋਟ, ਲੁਧਿਆਣਾ ਫਰੀਦਕੋਟ।
ਲੁਧਿਆਣਾ, ਫਿਰੋਜ਼ਪੁਰ, ਉੱਥੋਂ ਸਿੱਧਾ ਹੀ ਤਲਵੰਡੀ ਭਾਈ ਕਾ ਸਿੱਧਾ ਫਿਰੋਜ਼ਪੁਰ, ਫਰੀਦਕੋਟ ਨੂੰ ਨਿਕਲ ਜਾਂਦਾ। ਇਹ ਉਹ ਰੋਡ ਆ, ਸ਼ੇਰਪੁਰਾ ਚੌਂਕ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਹੁਣ ਸੌਖੇ ਸ਼ਬਦਾਂ ਵਿੱਚ ਸਮਝਾ ਦਈਏ ਵੀ ਸ਼ੇਰਪੁਰਾ ਚੌਂਕ ਦੇ ਜਮਾਂ ਕੋਲ ਆ ਜਾਂਦੀ ਆ। ਜੇ ਨਾ ਇਹ ਪਤਾ ਲੱਗਦਾ ਹੋਇਆ ਤਾਂ ਤੁਸੀਂ ਵੀਰ ਹੋਣਾਂ ਤੋਂ ਲੋਕੇਸ਼ਨ ਮੰਗਾ, ਨੰਬਰ ਦਿੱਤੇ ਹੋਏ ਆ ਉੱਤੇ। ਬਾਹਲੀ ਗੱਲ ਆ, ਕੋਲੇ ਸ਼ੂਗਰ ਮਿੱਲ ਆ, ਸ਼ੂਗਰ ਮਿੱਲ ਕੋਲੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ। ਜੇ ਆਪਾਂ ਮੋਗੇ ਸਾਈਡ ਤੋਂ ਆਉਂਦੇ ਆ ਬਈ ਮੈਸੀ ਵਾਲਿਆਂ ਦੇ ਜਾਣਾ ਵਾ, ਸ਼ੂਗਰ ਮਿੱਲ ਲੰਘ ਕੇ ਬਸ ਅੱਧਾ ਪੌਣਾ ਕਿਲੋਮੀਟਰ ਹੀ ਅੱਗੇ ਜਗਰਾਉਂ ਵਾਲੇ ਪਾਸੇ ਨੂੰ ਆ ਕੇ ਖੱਬੇ ਪਾਸੇ ਆ। ਜੇ ਆਪਾਂ ਲੁਧਿਆਣੇ ਵਾਲੇ ਪਾਸੇ ਤੋਂ ਆਉਣਾ ਤਾਂ ਸ਼ੇਰਪੁਰੇ ਚੌਂਕ ਦੇ ਵਿੱਚ ਆ ਜਾਂਦੀ ਹੈ ਇਹ। ਬਾਕੀ ਤੁਸੀਂ ਲੋਕੇਸ਼ਨ ਮੰਗਵਾ ਲਿਓ ਤੇ ਬਾਕੀ ਜਿਹੜੀ ਡੀਲ ਆ ਤੁਸੀਂ ਆਵਦੀ ਇੱਥੇ ਬੈਠ ਕੇ ਕਾਊਂਟਰ ਤੇ ਬੈਠ ਕੇ ਗੱਲਬਾਤ ਕਰ ਸਕਦੇ ਦਫ਼ਤਰ ਦੇ ਵਿੱਚ, ਠੀਕ ਆ। ਏਸੀ ਊਸੀ ਵਗੈਰਾ ਸਭ ਕੁਝ ਲੱਗਿਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ, ਰੋਟੀ ਪ੍ਰਸ਼ਾਦੇ ਪਾਣੀ ਦਾ ਪੂਰਾ ਪ੍ਰਬੰਧ ਆ, ਠੀਕ ਆ। ਜਿਹੜੇ ਵੀਰ ਭਰਾ ਦੂਰੋਂ ਆਉਣਗੇ, ਠੀਕ ਆ ਜੀ। ਜਗਰਾਵਾਂ ਦੇ ਵਿੱਚ ਆਫਰ ਚੱਲ ਰਹੀ ਹੈ, ਜਗਰਾਵਾਂ ਦੇ ਵਿੱਚ Massey Ferguson ਵਾਲਿਆਂ ਦੇ ਟਰੈਕਟਰ ਨਾਲ ਟਰੈਕਟਰ ਸਕੀਮ 'ਚ ਵਿੱਚ ਚੱਲ ਰਿਹਾ, ਕਰੋ ਕੰਟੈਕਟ।